ਇਹਦਾ ਸਾਰਾ ਸੀਡ ਆਇਆ।
ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਘਰਾਂ ਦੇ ਵਿੱਚ ਮਹਿੰਦੀ ਅਕਸਰ ਹੀ ਲਿਆਉਂਦੇ ਹੋਵੋਗੇ ਤੇ ਬੇਨਜੀਰ ਸਿੰਘ ਜੀ ਆਪਣੇ ਖੇਤ ਲਾਈ ਬੈਠੇ ਆ। ਬੇਨਜੀਰ ਜੀ, ਆ ਨਵਾਂ ਹੀ ਤੁਸੀਂ ਪੌਦਾ ਲਿਆਂਦਾ ਹੈ ਜੀ?
ਹਾਂਜੀ, ਇਹ ਮਹਿੰਦੀ ਦਾ ਬੂਟਾ ਜੀ।
ਅੱਛਾ ਜੀ।
ਬਹੁਤ ਹੀ ਗੁਣਕਾਰੀ ਬੂਟਾ ਹੈ। ਆਯੁਰਵੈਦ ਦੇ ਵਿੱਚ ਤੁਸੀਂ ਇਹਦਾ ਨਾਮ ਸੁਣਿਆ ਹੀ ਹੈ।
ਹੂੰ।
ਜਿੱਥੇ ਆਪਣੇ ਇਹ ਸਜਾਵਟ ਲਈ ਵਰਤਿਆ ਜਾਂਦਾ, ਉੱਥੇ ਹੀ ਇਹ ਇੱਕ ਮਤਲਬ ਠੰਡਕ ਦਾ ਪ੍ਰਤੀਕ ਹੈ ਕਹਿੰਦੇ ਆ।
ਹੂੰ
ਤੇ ਇਹ ਮਤਲਬ ਗਰਮੀ ਦੇ ਵਿੱਚ ਤਲੀਆਂ ਤੇ ਮਹਿੰਦੀ ਲਾਉਂਦੇ ਆ, ਤੇ ਜਿਹੜੀਆਂ ਇਸਤਰੀਆਂ ਉਹ ਤਾਂ ਆਪਦੇ ਸ਼ਿੰਗਾਰ ਲਈ ਲਾਉਂਦੀਆਂ ਤੇ ਜਾਂ ਵਾਲਾਂ ਨੂੰ ਰੰਗ ਕਰਨ ਲਈ ਲਾਉਂਦੀਆਂ, ਪਰ ਇਹਨੂੰ ਇੱਕ ਠੰਡਕ ਦੇ ਤੌਰ ਤੇ ਵੀ ਲਾਉਂਦੇ ਆ।
ਹੂੰ।
ਜਦੋਂ ਕੋਈ ਮਤਲਬ ਬੰਦੇ ਨੂੰ ਗਰਮੀ ਲੱਗਦੀ ਹੈ, ਤਲੀਆਂ ਮੱਚਦੀਆਂ ਕਹਿੰਦੇ ਆ, ਤਲੀਆਂ ਮੱਚਦੀਆਂ, ਉੱਥੇ ਮਹਿੰਦੀ ਲਾ ਕੇ ਫਿਰ ਉਹ ਠੰਡਕ ਠੰਡਕ ਦਾ ਪ੍ਰਤੀਕ ਹੈ।
ਹਾਂਜੀ। ਤੇ ਇਹਦੇ ਕੀ ਕਿਵੇਂ ਮਹਿੰਦੀ ਕਿੱਥੋਂ ਤਿਆਰ ਹੁੰਦੀ ਹੈ, ਪੱਤਿਆਂ ਤੋਂ ਕਿ ਸੀਡ ਤੋਂ, ਕਿੱਦਾਂ ਜੀ?
ਇਹ ਪੱਤੇ ਵੀ ਇਹਦੇ ਵਰਤੇ ਜਾਂਦੇ ਆ ਜੀ ਤੇ ਸੀਡ ਤੋਂ ਵੀ, ਦੋਨੇ ਦੋਨੇ ਚੀਜ਼ਾਂ ਵਰਤੀਆਂ ਜਾਂਦੀਆਂ ਇਹਦੀਆਂ।
ਹੂੰ। ਠੀਕ ਹੈ ਜੀ।
ਵੈਸੇ ਤਾਂ ਪੱਤਿਆਂ ਦਾ ਪਾਊਡਰ ਬਣਦਾ ਇਹਦਾ, ਤੇ ਉਹੀ ਜਿਹੜੇ ਵਰਤੇ ਵਰਤੋਂ 'ਚ ਲੈ ਕੇ ਆਉਂਦੇ ਆ।
ਠੀਕ ਹੈ। ਹੂੰ। ਇਹ ਕਿੰਨੇ ਚਿਰ ਦਾ ਬੂਟਾ ਹੈਗਾ ਤੁਹਾਡੇ ਕੋਲ ਲੱਗਿਆ?
ਇਹ ਇੱਕ ਸਾਲ ਦਾ ਹੋ ਗਿਆ ਜੀ।
ਅੱਛਾ ਜੀ। ਇਹ ਕਿੱਥੋਂ ਲਿਆਏ ਸੀਗੇ ਤੁਸੀਂ ਜੀ ਇਹ?
ਹਾਂਜੀ, ਇੱਕ ਸਾਲ ਦਾ ਹੋ ਗਿਆ। ਇਹੀ ਵੀ ਐਂ ਮਤਲਬ ਜਿਵੇਂ ਨਰਸਰੀਆਂ ਤੋਂ ਅਸੀਂ ਆਪ ਤਿਆਰ ਵੀ ਕਰਦੇ ਹਾਂ ਤੇ ਅੱਗੇ ਵੀ ਬੂਟੇ ਜਿਵੇਂ ਲਿਆ ਕੇ ਲਾਉਂਦੇ ਹਾਂ ਅਸੀਂ।
ਹੂੰ।
ਹੋਰ ਵੀ ਬੂਟਿਆਂ ਦੇ ਬਾਰੇ ਤੁਹਾਨੂੰ ਦੱਸੂਗਾ, ਤੇ ਜਿਹੜੇ ਅਸੀਂ ਹੋਰ ਬੂਟੇ ਲਿਆ ਰਹੇ ਹਾਂ ਇੱਧਰਲੇ ਪਾਸੇ, ਇੱਕ ਦੂਜੇ ਇਲਾਕਿਆਂ ਨੂੰ ਜਾ ਰਹੇ ਹਾਂ।
ਠੀਕ ਹੈ ਜੀ। ਹੂੰ।
ਤੇ ਇਹ ਅਸੀਂ ਪੰਛੀਆਂ ਲਈ ਪੰਛੀਆਂ ਲਈ ਬਹੁਤ ਪਸੰਦੀਦਾ ਰੁੱਖ ਹੈ।
ਅੱਛਾ ਜੀ। ਤੇ ਇਹਨੂੰ ਕੀ ਸੀਡ ਲੱਗਦਾ ਕਿ ਕੀ ਲੱਗਦਾ ਹੁੰਦਾ ਜੀ ਇਹਨੂੰ?
ਆਹ ਸੀਡ ਲੱਗਿਆ ਹੋਇਆ ਜੀ, ਆਹ ਦੇਖੋ, ਹਾਂ, ਇਹ ਛੋਟਾ ਛੋਟਾ ਸੀਡ।
ਅੱਛਾ, ਇਹਦੇ ਦੇ ਉੱਪਰੋਂ ਫਿਰ ਕੀ ਬਣ ਜਾਂਦਾ ਹੈਗਾ ਜੀ ਇਹ?
ਬਸ ਇਹ ਸੀਡ ਹੈ ਜੀ ਇਹਦਾ, ਇਹ ਤੋਂ ਤਿਆਰ, ਇਹ ਤੋਂ ਬੂਟੇ ਤਿਆਰ ਹੁੰਦੇ ਫਿਰ ਅੱਗੇ ਜਾ ਕੇ।
ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਕਿੰਨੇ ਚਿਰ ਦ- ਤੱਕ ਹੁੰਦਾ, ਕਿਵੇਂ ਬਣਦਾ ਦਰਖਤ ਬਾਰੇ ਥੋੜ੍ਹਾ ਜਿਹਾ ਹੋਰ।
ਬਸ ਇਹ ਰੁੱਖ ਬਣ ਜੂਗਾ ਜੀ। ਹੁਣ ਦੇਖੋ ਤੁਸੀਂ, ਇੱਕ ਸਾਲ ਦਾ ਹੋ ਗਿਆ ਤੇ ਇਹਨੇ ਹੁਣ ਵੱਡਾ ਹੀ ਹੋਈ ਜਾਣਾ, ਤੇ ਹਾਂ ਵੱਡਾ ਹੋਈ ਜਾਣਾ, ਰੁੱਖ ਬਣ ਜੂਗਾ ਪੂਰਾ।
ਹਾਂਜੀ। ਵੱਡਾ ਹੀ ਹੋ ਜਾਂਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ
ਅੱਛਾ, ਇਹਦਾ ਬਹੁਤ ਵਧੀਆ ਹੈ ਨਾ, ਇੰਟਰਸਟਿੰਗ ਗੱਲ ਹੈਗੀ ਹੈ।
ਹਾਂਜੀ ਹਾਂਜੀ
ਤੇ ਲੋਕ ਦੇਖਦੇ ਆ ਵੀ ਅਸੀਂ ਇੱਥੋਂ ਹੀ ਲੈ ਜਾਈਏ ਪੱਤੇ।
ਹਾਂਜੀ। ਇਹ ਜਿਵੇਂ ਸਾਡੇ ਕੋਲ ਜਗ੍ਹਾ, ਇਹ ਮੇਰੇ ਮੰਮੀ ਡੈਡੀ ਦੀ ਮਤਲਬ ਯਾਦ ਦੇ ਵਿੱਚ ਅਸੀਂ ਜਗ੍ਹਾ ਬਣਾਈ ਵੀ ਹੈ, ਇਹ ਇੱਕ ਮਿੰਨੀ ਜੰਗਲ ਦਾ ਰੂਪ ਇਹਨੂੰ ਦਿੱਤਾ ਵਾ ਸਾਡਾ।
ਹੂੰ। ਅੱਛਾ ਅੱਛਾ।
ਤੇ ਇੱਥੇ ਅਸੀਂ ਬਹੁਤ ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ, ਘੱਟੋ ਘੱਟ ਵੀ ਸਾਨੂੰ ਡੇਢ ਸੌ ਦੋ ਸੌ ਪ੍ਰਕਾਰ ਦੇ ਬੂਟੇ ਇੱਥੇ ਮਿਲਣਗੇ।
ਹੂੰ। ਇਹ ਜਿਹੜੇ ਪੱਤੇ ਆ ਫਿਰ ਇਹ ਤੁਸੀਂ ਸੁਕਾ ਕੇ ਇਹਨਾਂ ਨੂੰ ਫੇਰ ਯੂਜ਼ਸ 'ਚ ਲਿਆਉਣੇ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਲੱਕੜ ਫਿਰ ਪਤਲੀ ਹੁੰਦੀ ਹੈ, ਕਿਵੇਂ ਹੁੰਦੀ ਹੈ ਜੀ ਇਹਦੀ?
ਨਹੀਂ, ਬਸ ਇਹ ਲੱਕੜ ਤਾਂ ਇਸ ਤਰ੍ਹਾਂ ਹੀ ਹੁੰਦੀ ਹੈ ਜੀ ਇਹਦੀ। ਇਹ ਲੱਕੜ ਨਹੀਂ ਇਹਦੇ ਕਿਸੇ ਕੰਮ ਆਉਂਦੀ, ਇਹ ਬੂਟੇ ਦਾ ਬਸ ਜਿਹੜਾ ਫਲ ਤੇ ਇਹਦੇ ਪੱਤੇ ਕੰਮ ਆਉਂਦੇ ਆ।
ਠੀਕ ਹੈ ਜੀ। ਹੂੰ। ਪੱਤੇ ਕੰਮ ਆਉਂਦੇ ਆ, ਠੀਕ ਹੈ ਜੀ। ਤੇ ਇਹ ਵੈਸੇ ਕਿਹੜੇ ਮੌਸਮ 'ਚ ਲੱਗ ਸਕਦਾ ਹੈ ਜੇ ਲਾਉਣਾ ਹੋਵੇ ਤਾਂ?
ਬਸ ਆਮ ਜਿਹੜਾ ਢੁਕਵਾਂ ਮੌਸਮ ਆਪਣਾ ਫਰਵਰੀ ਮਾਰਚ ਤੇ ਜੁਲਾਈ ਅਗਸਤ।
ਹੂੰ। ਕੀ ਇਹਦੀ ਕਲਮ ਲੱਗਦੀ ਹੈ ਸੀਡ?
ਕਲਮ ਤੋਂ ਵੀ, ਕਲਮ ਵੀ ਸੀਡ ਤੋਂ ਵੀ ਤਿਆਰ ਹੋ ਜਾਂਦੇ ਬੂਟੇ, ਸੀਡ ਤੋਂ ਹੀ ਲਾਉਣੇ ਆ ਜੀ।
ਠੀਕ ਹੈ ਜੀ।
ਆਮ ਤੌਰ ਤੇ ਸੀਡ ਤੋਂ ਤਿਆਰ ਹੁੰਦਾ ਬੂਟਾ ਜੀ।